ਭਾਰਤੀ ਸੇਨਾ ਨੂੰ ਧੰਨਵਾਦ ਕਰਨ ਲਈ Mohali ਵਿਖੇ ਭਾਜਪਾ ਵੱਲੋਂ ਕੱਢੀ ਗਈ Tiranga Yatra, ਜਿਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ ਭਾਜਪਾ Mohali ਜ਼ਿਲ੍ਹਾ ਦੇ ਪ੍ਰਧਾਨ ਸੰਜੀਵ ਵਸ਼ਿਸ਼ਟ।
भारत माता की, भारत माता की! हिंदुस्तान जिंदाबाद, हिंदुस्तान जिंदाबाद, हिंदुस्तान जिंदाबाद! भारत माता की जय, भारत माता की जय! वंदे मातरम, वंदे वंदे मातरम, मातरम, मातरम।
ਤਿੰਨ ਪੰਜ ਦੀਆਂ ਲਾਈਟਾਂ ਤੋਂ ਸ਼ੁਰੂ ਕਰਕੇ ਅਸੀਂ ਸੱਤ ਫੇਸ ਚਾਵਲਾ ਚੌਕ ਤੱਕ ਜਾਵਾਂਗੇ। ਇਹ ਸਾਡੇ ਦੇਸ਼ ਦੇ ਜਵਾਨਾਂ ਨੂੰ ਇੱਕ ਸਲੂਟ ਹੈਗਾ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਚਾਰ, ਸਿਰਫ ਮਾਤਰ ਚਾਰ ਦਿਨਾਂ ਦੇ ਵਿੱਚ ਉਹਨਾਂ ਨੇ ਪਾਕਿਸਤਾਨ ਨੂੰ ਆਪਣੀ ਨਾਨੀ ਚੇਤੇ ਦਵਾਈ ਆ। ਇਹਦੇ ਵਾਸਤੇ ਅਸੀਂ ਆਪਣੀ ਸੈਨਾ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਔਰ ਜਿਹੜਾ Tiranga Yatra ਕੱਢ ਰਹੇ ਹਾਂ, ਔਰ Mohali ਦੇ ਹਰ ਪਿੰਡ ਤੋਂ ਇਸ Tiranga Yatra ਦੇ ਵਿੱਚ ਤਿਹੱਤਰ ਦੇ ਤਿਹੱਤਰ ਪਿੰਡਾਂ ਦੇ ਲੋਕ ਸ਼ਾਮਲ ਹੋ ਰਹੇ ਨੇ ਔਰ ਜਿਹੜੇ ਬਾਕੀ ਸ਼ਹਿਰ ਦੇ ਲੋਕ ਤੇ ਹੈ ਹੀ ਹੈ ਨੇ, ਪਰ ਜਿਹੜੀ ਸਭ ਤੋਂ ਵੱਡੀ ਗੱਲ ਹੈ, ਇਸ Tiranga Yatra ਦੇ ਵਿੱਚ Mohali ਵਿਧਾਨ ਸਭਾ ਦੇ ਤਿਹੱਤਰ ਦੇ ਤਿਹੱਤਰ ਪਿੰਡ ਸ਼ਾਮਲ ਹੋ ਰਹੇ ਨੇ ਔਰ ਸਾਰੇ ਲੋਕਾਂ 'ਚ ਜੋਸ਼ ਹੈ। ਹਰ ਜਾਤ ਬਰਾਦਰੀ ਦਾ ਵਿਅਕਤੀ ਦੇਸ਼ ਦੀ ਸੈਨਾ ਦੇ ਨਾਲ ਖੜਾ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਖੜਾ ਹੈ। ਇਸ ਕਰਕੇ ਅੱਜ ਦੀ Tiranga Yatra ਰੱਖੀ ਗਈ ਹੈ।
ਹੋਰ ਕੋਈ ਅਧਿਕਾਰੀ ਪਹੁੰਚੇ?
ਹਾਂਜੀ, ਥੋੜੀ ਦੇਰ ਵਿੱਚ ਪਰਮਿੰਦਰ ਬਰਾੜ ਜੀ ਵੀ ਆਣਗੇ, ਸਤਨਾਮ ਸੰਧੂ ਜੀ ਵੀ ਆਣਗੇ, ਸਾਡੇ ਸਟੇਟ ਦੇ ਸਭ ਤੋਂ ਅ, ਬੜੇ ਸੀਨੀਅਰ ਨੇਤਾ ਡਾਕਟਰ ਸੁਭਾਸ਼ ਸ਼ਰਮਾ ਜੀ ਸਾਨੂੰ ਹੋਰ ਪੰਜ ਸੱਤ ਮਿੰਟ ਜੁਆਇਨ ਕਰਨਗੇ ਔਰ ਅਸੀਂ ਬਹੁਤ ਹੋਰ ਦਸ ਬਾਰਾਂ ਮਿੰਟਾਂ ਦੇ ਵਿੱਚ ਯਾਤਰਾ ਨੂੰ ਸ਼ੁਰੂ ਕਰਾਂਗੇ।
ਮਾਤਰਮ, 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 ਵੰਦੇ ਮਾਤਰਮ। भारत माता की जय, भारत माता की जय, भारत माता की जय! ਵੰਦੇ ਮਾਤਰਮ। भारत ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ, ਵੰਦੇ।